Hello everyone, welcome to Bright Future Academy. ਮੈਂ ਮਨਪ੍ਰੀਤ ਕੌਰ ਅੱਜ ਤੁਹਾਡੇ ਲਈ GK ਦੀ MCQ ਦੀ ਕਲਾਸ ਲੈ ਕੇ ਹਾਜ਼ਰ ਹੋਈ ਹਾਂ, ਜਿਸ ਦੀ ਥਿਊਰੀ ਆਪਾਂ ਕੱਲ੍ਹ ਕਰ ਲਈ ਸੀ। ਅੱਜ ਆਪਾਂ MCQ ਕਰਾਂਗੇ। ਆਪਣਾ ਅੱਜ ਦਾ ਵਿਸ਼ਾ ਹੈ ਗੁਰੂ ਨਾਨਕ ਦੇਵ ਜੀ ਦੇ ਜਨਮ ਤੋਂ ਪਹਿਲਾਂ ਪੰਜਾਬ ਦੀ ਰਾਜਨੀਤਿਕ ਅਤੇ ਸਮਾਜਿਕ ਅਵਸਥਾ। ਸ਼ੁਰੂ ਕਰਦੇ ਹਾਂ ਆਪਣੀ ਅੱਜ ਦੀ ਕਲਾਸ। ਵਧਦੇ ਹਾਂ ਆਪਣੇ ਅੱਜ ਦੇ ਪਹਿਲੇ ਪ੍ਰਸ਼ਨ ਵੱਲ। ਗੁਰੂ ਨਾਨਕ ਦੇਵ ਜੀ ਦੇ ਜਨਮ ਸਮੇਂ ਪੰਜਾਬ ਵਿੱਚ ਕਿਹੜੀ ਰਾਜਨੀਤਿਕ ਤਾਕਤ ਦਾ ਪ੍ਰਭਾਵ ਸੀ? ਮੁਗਲ, ਲੋਧੀ, ਸੱਯਦ, ਖਿਲਜੀ। ਹਾਂਜੀ, ਦੱਸੋ, ਗੁਰੂ ਨਾਨਕ ਦੇਵ ਜੀ ਦੇ ਸਮੇਂ ਪੰਜਾਬ ਵਿੱਚ ਕਿਹੜੀ ਰਾਜਨੀਤਿਕ ਤਾਕਤ ਦਾ ਪ੍ਰਭਾਵ ਸੀ? ਤਾਂ ਗੁਰੂ ਜੀ ਦੇ ਸਮੇਂ ਵਿੱਚ ਪੰਜਾਬ ਵਿੱਚ ਲੋਧੀ ਵੰਸ਼ ਦਾ ਹੈ ਜੋ ਉਹ ਲੋਧੀ ਵੰਸ਼ ਦਾ ਰਾਜ ਸੀ। ਗੁਰੂ ਨਾਨਕ ਦੇਵ ਜੀ ਦਾ ਜਨਮ 1469 ਈਸਵੀ ਵਿੱਚ ਹੋਇਆ। ਉਸ ਸਮੇਂ ਦਿੱਲੀ ਵਿੱਚ ਲੋਧੀ ਵੰਸ਼ ਦੀ ਹਕੂਮਤ ਸੀ। ਵਧਦੇ ਹਾਂ ਅੱਗੇ। ਗੁਰੂ ਨਾਨਕ ਦੇਵ ਜੀ ਦੇ ਜਨਮ ਤੋਂ ਥੋੜ੍ਹੇ ਸਮੇਂ ਬਾਅਦ ਦਿੱਲੀ ਤੇ ਕਿਸਨੇ ਕਬਜ਼ਾ ਕੀਤਾ? ਬਾਬਰ, ਇਬਰਾਹਿਮ ਲੋਧੀ, ਅਲਾਉਦੀਨ ਖਿਲਜੀ, ਸਿਕੰਦਰ ਲੋਧੀ। ਹਾਂਜੀ, ਦੱਸੋ, ਗੁਰੂ ਨਾਨਕ ਦੇਵ ਜੀ ਦੇ ਜਨਮ ਤੋਂ ਥੋੜ੍ਹੇ ਸਮੇਂ ਬਾਅਦ ਦਿੱਲੀ ਤੇ ਕਿਸਨੇ ਕਬਜ਼ਾ ਕੀਤਾ ਸੀ? ਤਾਂ ਗੁਰੂ ਨਾਨਕ ਦੇਵ ਜੀ ਦੇ ਜਨਮ ਤੋਂ ਬਾਅਦ ਦਿੱਲੀ ਤੇ ਜੋ ਕਬਜ਼ਾ ਕੀਤਾ ਸੀ, ਉਹ ਬਾਬਰ ਨੇ ਕੀਤਾ ਸੀ। 1526 ਈਸਵੀ ਵਿੱਚ ਬਾਬਰ ਨੇ ਇਬਰਾਹਿਮ ਲੋਧੀ ਨੂੰ ਹਰਾ ਕੇ ਮੁਗਲ ਸਲਤਨਤ ਦੀ ਸਥਾਪਨਾ ਕੀਤੀ ਸੀ। ਵਧਦੇ ਹਾਂ 3 ਨੰਬਰ ਪ੍ਰਸ਼ਨ ਵੱਲ। ਗੁਰੂ ਨਾਨਕ ਦੇਵ ਜੀ ਦੇ ਜਨਮ ਤੋਂ ਪਹਿਲਾਂ ਪੰਜਾਬ ਕਿਸ ਕਿਸਮ ਦੇ ਰਾਜਾਂ ਵਿੱਚ ਵੰਡਿਆ ਹੋਇਆ ਸੀ? ਛੋਟੇ ਰਾਜਿਆਂ ਤੇ ਜ਼ਿਮੀਂਦਾਰਾਂ ਵਿੱਚ, ਇੱਕ ਕੇਂਦਰੀ ਸਲਤਨਤ ਹੇਠ, ਬ੍ਰਿਟਿਸ਼ ਕਲੋਨੀ ਹੇਠ, ਫਾਰਸੀ ਸਲਤਨਤ ਹੇਠ। ਹਾਂਜੀ, ਦੱਸੋ, ਗੁਰੂ ਨਾਨਕ ਦੇਵ ਜੀ ਦੇ ਜਨਮ ਤੋਂ ਪਹਿਲਾਂ ਜੋ ਪੰਜਾਬ ਕਿਸ ਕਿਸਮ ਦੇ ਰਾਜਾਂ ਵਿੱਚ ਵੰਡਿਆ ਹੋਇਆ ਸੀ? ਤਾਂ ਪੰਜਾਬ ਛੋਟੇ-ਛੋਟੇ ਰਾਜਾਂ ਤੇ ਜ਼ਿਮੀਂਦਾਰਾਂ ਵਿੱਚ ਵੰਡਿਆ ਹੋਇਆ ਸੀ। ਉਸ ਸਮੇਂ ਪੰਜਾਬ ਵਿੱਚ ਛੋਟੇ-ਛੋਟੇ ਰਾਜਿਆਂ ਦਾ ਰਾਜ ਸੀ ਅਤੇ ਏਕਤਾ ਦੀ ਕਮੀ ਸੀ। ਵਧਦੇ ਹਾਂ ਅੱਗੇ। ਗੁਰੂ ਨਾਨਕ ਦੇਵ ਜੀ ਦੇ ਜਨਮ ਤੋਂ ਪਹਿਲਾਂ ਪੰਜਾਬ ਵਿੱਚ ਕਿਸ ਧਰਮ ਦਾ ਵੱਧ ਪ੍ਰਭਾਵ ਸੀ? ਇਸਲਾਮ, ਹਿੰਦੂ, ਬੁੱਧ ਧਰਮ, ਸਿੱਖ ਧਰਮ। ਹਾਂਜੀ, ਦੱਸੋ, ਗੁਰੂ ਨਾਨਕ ਦੇਵ ਜੀ ਦੇ ਜਨਮ ਤੋਂ ਪਹਿਲਾਂ ਪੰਜਾਬ ਵਿੱਚ ਕਿਸ ਧਰਮ ਦਾ ਪ੍ਰਭਾਵ ਸਭ ਤੋਂ ਵੱਧ ਸੀ? ਤਾਂ ਉਸ ਸਮੇਂ ਹਿੰਦੂ ਧਰਮ ਦਾ ਪ੍ਰਭਾਵ ਹੈ ਜੋ ਸਭ ਤੋਂ ਵੱਧ ਸੀ। ਹਿੰਦੂ ਧਰਮ ਦੇ ਰਿਵਾਜਾਂ, ਜਾਤੀ ਪ੍ਰਥਾ ਤੇ ਅੰਧ ਵਿਸ਼ਵਾਸਾਂ ਦਾ ਵੱਧ ਪ੍ਰਭਾਵ ਸੀ, ਜਿਸ ਦਾ ਗੁਰੂ ਜੀ ਨੇ ਖੰਡਨ ਕੀਤਾ ਸੀ। ਵਧਦੇ ਹਾਂ ਅੱਗੇ। ਜਾਤੀ ਪ੍ਰਥਾ ਦਾ ਸਭ ਤੋਂ ਵੱਧ ਪ੍ਰਭਾਵ ਕਿਸ ਸਮਾਜ ਤੇ ਸੀ? ਹਿੰਦੂ ਸਮਾਜ, ਮੁਸਲਿਮ ਸਮਾਜ, ਸਿੱਖ ਸਮਾਜ, ਸਭ ਤੇ ਬਰਾਬਰ। ਹਾਂਜੀ, ਦੱਸੋ, ਜਾਤੀ ਪ੍ਰਥਾ ਦਾ ਸਭ ਤੋਂ ਵੱਧ ਪ੍ਰਭਾਵ ਕਿਸ ਸਮਾਜ ਤੇ ਸੀ? ਤਾਂ ਜਾਤੀ ਪ੍ਰਥਾ ਦਾ ਜੋ ਸਭ ਤੋਂ ਵੱਧ ਪ੍ਰਭਾਵ ਸੀ, ਉਹ ਹਿੰਦੂ ਸਮਾਜ ਤੇ ਵੇਖਣ ਨੂੰ ਮਿਲਦਾ ਹੈ। ਹਿੰਦੂ ਸਮਾਜ ਹੈ ਜੋ ਵੱਖ-ਵੱਖ ਜਾਤਾਂ ਵਿੱਚ ਵੰਡਿਆ ਹੋਇਆ ਸੀ। ਬ੍ਰਾਹਮਣ ਹਨ ਜੋ ਸਭ ਤੋਂ ਉੱਚੀ ਜਾਤੀ ਦੇ ਮੰਨੇ ਜਾਂਦੇ ਸਨ ਅਤੇ ਸ਼ੂਦਰਾਂ ਨੂੰ ਸਭ ਤੋਂ ਨੀਵੀਂ ਜਾਤੀ ਦਾ ਮੰਨਿਆ ਜਾਂਦਾ ਸੀ ਅਤੇ ਉਹਨਾਂ ਦੀ ਹਾਲਤ ਬਹੁਤ ਹੀ ਤਰਸਯੋਗ ਸੀ। ਉਸ ਸਮੇਂ ਹਿੰਦੂ ਧਰਮ ਵਿੱਚ ਚਾਰ ਜੋ ਜਾਤੀਆਂ ਮੁੱਖ ਸਨ: ਬ੍ਰਾਹਮਣ, ਖੱਤਰੀ ਅਤੇ ਵੈਸ਼, ਸ਼ੂਦਰ। ਵਧਦੇ ਹਾਂ ਅੱਗੇ। ਗੁਰੂ ਨਾਨਕ ਦੇਵ ਜੀ ਦੇ ਜਨਮ ਸਮੇਂ ਪੰਜਾਬ ਦਾ ਕਿਹੜਾ ਹਿੱਸਾ ਸਭ ਤੋਂ ਜ਼ਿਆਦਾ ਰਾਜਨੀਤਿਕ ਕੇਂਦਰ ਸੀ? ਲਾਹੌਰ, ਅੰਮ੍ਰਿਤਸਰ, ਕਪੂਰਥਲਾ, ਨਨਕਾਣਾ ਸਾਹਿਬ। ਹਾਂਜੀ, ਗੁਰੂ ਨਾਨਕ ਦੇਵ ਜੀ ਦੇ ਜਨਮ ਸਮੇਂ ਹੈ ਜੋ ਪੰਜਾਬ ਦਾ ਕਿਹੜਾ ਹਿੱਸਾ ਸਭ ਤੋਂ ਰਾਜਨੀਤਿਕ ਕੇਂਦਰ ਸੀ? ਤਾਂ ਗੁਰੂ ਜੀ ਦੇ ਜਨਮ ਸਮੇਂ ਪੰਜਾਬ ਦਾ ਹਿੱਸਾ ਹੈ ਜੋ ਲਾਹੌਰ ਹੈ, ਉਹ ਰਾਜਨੀਤਿਕ ਕੇਂਦਰ ਸੀ। ਵਧਦੇ ਹਾਂ ਅੱਗੇ। ਉਸ ਸਮੇਂ ਦੇ ਹਿੰਦੂ ਸਮਾਜ ਵਿੱਚ ਔਰਤ ਦੀ ਸਥਿਤੀ ਕਿਹੋ ਜਿਹੀ ਸੀ? ਉੱਚੀ ਸੀ, ਨੀਵੀਂ ਸੀ, ਬਰਾਬਰ ਦੀ ਸੀ, ਰਾਜਨੀਤਿਕ ਸੱਤਾ ਵਿੱਚ ਸੀ। ਹਾਂਜੀ, ਦੱਸੋ, ਹਿੰਦੂ ਸਮਾਜ ਵਿੱਚ ਗੁਰੂ ਨਾਨਕ ਦੇਵ ਜੀ ਦੇ ਟਾਈਮ ਵਿੱਚ ਹੈ ਜੋ ਔਰਤ ਦੀ ਸਥਿਤੀ ਕਿਹੋ ਜਿਹੀ ਸੀ? ਤਾਂ ਉਸ ਸਮੇਂ ਔਰਤ ਦੀ ਸਥਿਤੀ ਹੈ ਜੋ ਨੀਵੀਂ ਸੀ। ਔਰਤਾਂ ਨੂੰ ਅਧਿਕਾਰ ਨਹੀਂ ਸੀ, ਸਤੀ ਪ੍ਰਥਾ ਤੇ ਪਰਦਾ ਪ੍ਰਥਾ ਚੱਲਦੀ ਸੀ। ਵਧਦੇ ਹਾਂ ਅੱਗੇ। ਉਸ ਸਮੇਂ ਪੰਜਾਬ ਵਿੱਚ ਧਾਰਮਿਕ ਸੰਕੁਚਨ ਦਾ ਸਭ ਤੋਂ ਵੱਧ ਪ੍ਰਚਾਰ ਕਿਸਨੇ ਕੀਤਾ? ਬ੍ਰਾਹਮਣਾਂ ਨੇ, ਸੂਫੀ ਸੰਤਾਂ ਨੇ, ਕਵੀਆਂ ਨੇ, ਯੋਧਿਆਂ ਨੇ। ਹਾਂਜੀ, ਦੱਸੋ, ਪੰਜਾਬ ਵਿੱਚ ਧਾਰਮਿਕ ਸੰਕੁਚਨ ਦਾ ਸਭ ਤੋਂ ਵੱਧ ਪ੍ਰਚਾਰ ਕਿਸਨੇ ਕੀਤਾ ਸੀ? ਤਾਂ ਸਭ ਤੋਂ ਵੱਧ ਪ੍ਰਚਾਰ ਹੈ ਜੋ ਬ੍ਰਾਹਮਣਾਂ ਨੇ ਕੀਤਾ ਸੀ। ਬ੍ਰਾਹਮਣ ਵਰਨ ਪ੍ਰਥਾ ਤੇ ਕੁਰੀਤੀਆਂ ਨੂੰ ਕਾਇਮ ਰੱਖਦੇ ਸਨ। ਵਧਦੇ ਹਾਂ 9 ਨੰਬਰ ਪ੍ਰਸ਼ਨ ਵੱਲ। ਗੁਰੂ ਨਾਨਕ ਦੇਵ ਜੀ ਦੇ ਜਨਮ ਤੋਂ ਪਹਿਲਾਂ ਸੂਫੀ ਸੰਤਾਂ ਦਾ ਪ੍ਰਭਾਵ ਕਿੱਥੇ ਸੀ? ਹਿੰਦੂ ਰਾਜਿਆਂ ਵਿੱਚ, ਇਸਲਾਮੀ ਸਮਾਜ ਵਿੱਚ, ਪੰਜਾਬੀ ਜਨਤਾ ਵਿੱਚ, ਕੇਵਲ ਕਾਬੁਲ ਵਿੱਚ। ਹਾਂਜੀ, ਦੱਸੋ, ਗੁਰੂ ਨਾਨਕ ਦੇਵ ਜੀ ਦੇ ਜਨਮ ਤੋਂ ਪਹਿਲਾਂ ਹੈ ਜਦ ਸੂਫੀ ਸੰਤਾਂ ਦਾ ਪ੍ਰਭਾਵ ਕਿੱਥੇ ਸੀ? ਤਾਂ ਗੁਰੂ ਨਾਨਕ ਦੇਵ ਜੀ ਦੇ ਜਨਮ ਤੋਂ ਪਹਿਲਾਂ ਸੂਫੀ ਸੰਤਾਂ ਦਾ ਪ੍ਰਭਾਵ ਪੰਜਾਬੀ ਜਨਤਾ ਵਿੱਚ ਸੀ। ਸੂਫੀ ਸੰਤਾਂ ਨੇ ਭਾਈਚਾਰੇ, ਪਿਆਰ ਅਤੇ ਏਕਤਾ ਦਾ ਸੁਨੇਹਾ ਦਿੱਤਾ ਸੀ। ਵਧਦੇ ਹਾਂ ਅੱਗੇ। ਗੁਰੂ ਨਾਨਕ ਦੇਵ ਜੀ ਤੋਂ ਪਹਿਲਾਂ ਸਮਾਜ ਵਿੱਚ ਸਭ ਤੋਂ ਵੱਧ ਕਿਹੜੀ ਸਮੱਸਿਆ ਸੀ? ਵਿਦੇਸ਼ੀ ਹਮਲੇ, ਜਾਤ ਪਾਤ ਤੇ ਅੰਧ ਵਿਸ਼ਵਾਸ, ਤਕਨੀਕੀ ਪਿਛੜਾਪਣ, ਖੇਤੀਬਾੜੀ ਦੀ ਕਮੀ। ਹਾਂਜੀ, ਤਾਂ ਗੁਰੂ ਨਾਨਕ ਦੇਵ ਜੀ ਦੇ ਤੋਂ ਪਹਿਲਾਂ ਸਮਾਜ ਵਿੱਚ ਜੋ ਸਭ ਤੋਂ ਵੱਡੀ ਸਮੱਸਿਆ ਸੀ, ਦੱਸੋ ਕਿਹੜੀ ਸੀ? ਤਾਂ ਉਹ ਸਭ ਤੋਂ ਵੱਡੀ ਸਮੱਸਿਆ ਸੀ ਜਾਤ ਪਾਤ ਤੇ ਅੰਧ ਵਿਸ਼ਵਾਸ, ਜੋ ਸਭ ਤੋਂ ਵੱਧ ਹਿੰਦੂ ਧਰਮ ਵਿੱਚ ਫੈਲੀ ਹੋਈ ਸੀ। ਸਮਾਜ ਅੰਧ ਵਿਸ਼ਵਾਸ, ਜਾਤੀ ਭੇਦ ਤੇ ਧਾਰਮਿਕ ਵਿਰੋਧਾਂ ਨਾਲ ਜਕੜਿਆ ਹੋਇਆ ਸੀ ਅਤੇ ਧਰਮ ਦੇ ਆਧਾਰ 'ਤੇ ਲੋਕਾਂ ਨਾਲ ਵਿਤਕਰੇ ਕੀਤੇ ਜਾਂਦੇ ਸੀ ਅਤੇ ਧਰਮ ਦੇ ਆਧਾਰ 'ਤੇ ਕਈ ਲੜਾਈਆਂ ਵੀ ਹੁੰਦੀਆਂ ਸੀ ਮੁਸਲਿਮ ਅਤੇ ਹਿੰਦੂਆਂ ਵਿੱਚ। ਹਨ ਜੋ।
ਵਧਦੇ ਹਾਂ ਅੱਗੇ। ਗੁਰੂ ਨਾਨਕ ਦੇਵ ਜੀ ਦੇ ਜਨਮ ਤੋਂ ਪਹਿਲਾਂ ਪੰਜਾਬ ਵਿੱਚ ਕਿਹੜਾ ਆਰਥਿਕ ਪੇਸ਼ਾ ਮੁੱਖ ਸੀ? ਉਦਯੋਗ, ਖੇਤੀਬਾੜੀ, ਖਾਨਦਾਨੀ ਰਾਜਨੀਤੀ, ਜੰਗਾਂ। ਹਾਂਜੀ, ਦੱਸੋ, ਗੁਰੂ ਨਾਨਕ ਦੇਵ ਜੀ ਦੇ ਜਨਮ ਤੋਂ ਪਹਿਲਾਂ ਪੰਜਾਬ ਵਿੱਚ ਕਿਹੜਾ ਆਰਥਿਕ ਪੇਸ਼ਾ ਮੁੱਖ ਸੀ? ਤਾਂ ਉਹਨਾਂ ਦੇ ਜਨਮ ਤੋਂ ਪਹਿਲਾਂ ਮੁੱਖ ਪੇਸ਼ਾ ਖੇਤੀਬਾੜੀ ਸੀ। ਸਾਰੇ ਲੋਕ ਖੇਤੀਬਾੜੀ ਤੇ ਹੀ ਨਿਰਭਰ ਕਰਦੇ ਸਨ। ਪੰਜਾਬ ਖੇਤੀਬਾੜੀ ਵਾਲਾ ਖੇਤਰ ਸੀ ਅਤੇ ਲੋਕ ਮੁੱਖ ਤੌਰ ਤੇ ਕਿਸਾਨ ਸਨ। ਵਧਦੇ ਹਾਂ 12 ਨੰਬਰ ਪ੍ਰਸ਼ਨ ਵੱਲ। ਗੁਰੂ ਨਾਨਕ ਦੇਵ ਜੀ ਦੇ ਸਮੇਂ ਲੋਕ ਕਿਹੜੀ ਭਾਸ਼ਾ ਬੋਲਦੇ ਸਨ? ਸੰਸਕ੍ਰਿਤ, ਅਰਬੀ, ਫਾਰਸੀ, ਪੰਜਾਬੀ। ਹਾਂਜੀ, ਦੱਸੋ, ਗੁਰੂ ਨਾਨਕ ਦੇਵ ਜੀ ਦੇ ਸਮੇਂ ਲੋਕ ਕਿਹੜੀ ਭਾਸ਼ਾ ਬੋਲਦੇ ਸਨ? ਗੁਰੂ ਨਾਨਕ ਦੇਵ ਜੀ ਦੇ ਸਮੇਂ ਲੋਕ ਪੰਜਾਬੀ ਭਾਸ਼ਾ ਬੋਲਦੇ ਸਨ। ਪੰਜਾਬੀ ਲੋਕ ਭਾਸ਼ਾ ਸੀ ਜੋ ਲੋਕਾਂ ਦੀ ਅਸਲੀ ਆਵਾਜ਼ ਸੀ। ਵਧਦੇ ਹਾਂ ਅੱਗੇ। ਉਸ ਸਮੇਂ ਦੇ ਰਾਜਿਆਂ ਦੀ ਰਾਜਨੀਤੀ ਕਿਹੋ ਜਿਹੀ ਸੀ? ਲੋਕਤੰਤਰਿਕ, ਜ਼ਾਲਿਮ ਤੇ ਸ਼ੋਸ਼ਣਕਾਰੀ, ਧਾਰਮਿਕ ਆਧਾਰ, ਵਿਗਿਆਨਿਕ। ਹਾਂਜੀ, ਦੱਸੋ, ਗੁਰੂ ਨਾਨਕ ਦੇਵ ਜੀ ਦੇ ਜਨਮ ਤੋਂ ਪਹਿਲਾਂ ਰਾਜਿਆਂ ਦੀ ਰਾਜਨੀਤੀ ਕਿਹੋ ਜਿਹੀ ਸੀ? ਤਾਂ ਰਾਜਿਆਂ ਦੀ ਰਾਜਨੀਤੀ ਜ਼ਾਲਿਮ ਅਤੇ ਸ਼ੋਸ਼ਣਕਾਰੀ ਸੀ। ਜੋ ਰਾਜੇ ਹਨ, ਉਹ ਲੋਕਾਂ ਤੋਂ ਭਾਰੇ ਕਰ ਅਤੇ ਟੈਕਸ ਲੈਂਦੇ ਸੀ ਅਤੇ ਉਹਨਾਂ ਤੇ ਜ਼ੁਲਮ ਕਰਦੇ ਸੀ। ਵਧਦੇ ਹਾਂ 14 ਨੰਬਰ ਪ੍ਰਸ਼ਨ ਵੱਲ। ਗੁਰੂ ਨਾਨਕ ਦੇਵ ਜੀ ਦੇ ਜਨਮ ਤੋਂ ਪਹਿਲਾਂ ਧਰਮ ਨੂੰ ਕਿਹੜੇ ਤਰੀਕੇ ਨਾਲ ਦੇਖਿਆ ਜਾਂਦਾ ਸੀ? ਆਤਮਿਕ ਜਾਗਰੂਕਤਾ, ਰਸਮਾਂ ਤੇ ਰਿਵਾਜਾਂ ਦਾ ਸਮੂਹ, ਵਿਗਿਆਨਿਕ ਸਿਧਾਂਤ, ਨੈਤਿਕ ਸ਼ਾਸਤਰ। ਹਾਂਜੀ, ਦੱਸੋ, ਗੁਰੂ ਨਾਨਕ ਦੇਵ ਜੀ ਦੇ ਜਨਮ ਤੋਂ ਪਹਿਲਾਂ ਧਰਮ ਨੂੰ ਕਿਹੜੇ ਤਰੀਕੇ ਨਾਲ ਦੇਖਿਆ ਜਾਂਦਾ ਸੀ? ਤਾਂ ਗੁਰੂ ਨਾਨਕ ਦੇਵ ਜੀ ਦੇ ਜਨਮ ਤੋਂ ਪਹਿਲਾਂ ਧਰਮ ਨੂੰ ਰਸਮਾਂ ਤੇ ਰਿਵਾਜਾਂ ਦਾ ਸਮੂਹ ਕਿਹਾ ਜਾਂਦਾ ਸੀ। ਲੋਕ ਧਰਮ ਨੂੰ ਮੂਲ ਸੱਚਾਈ ਦੀ ਬਜਾਏ ਰਸਮਾਂ ਤੱਕ ਸੀਮਤ ਕਰ ਚੁੱਕੇ ਸਨ। ਵਧਦੇ ਹਾਂ ਅੱਗੇ। ਗੁਰੂ ਨਾਨਕ ਦੇਵ ਜੀ ਨੇ ਸਭ ਤੋਂ ਪਹਿਲਾਂ ਕਿਸ ਗਲਤ ਪ੍ਰਥਾ ਦਾ ਵਿਰੋਧ ਕੀਤਾ? ਸਤੀ ਪ੍ਰਥਾ, ਜਾਤ ਪ੍ਰਥਾ, ਖੂਨ ਖਰਾਬਾ, ਰਾਜਨੀਤਿਕ ਹਿੰਸਾ। ਹਾਂਜੀ, ਗੁਰੂ ਨਾਨਕ ਦੇਵ ਜੀ ਨੇ ਸਭ ਤੋਂ ਪਹਿਲਾਂ ਜੋ ਗਲਤ ਪ੍ਰਥਾ ਦਾ ਵਿਰੋਧ ਕੀਤਾ ਸੀ, ਉਹ ਸੀ ਜਾਤ ਪ੍ਰਥਾ। ਗੁਰੂ ਜੀ ਨੇ ਕਾਲੀ ਵੇਈ ਵਿੱਚੋਂ ਪ੍ਰਗਟ ਹੋ ਕੇ ਇੱਕ ਵਚਨ ਕਿਹਾ ਸੀ ਕਿ ਨਾ ਕੋਈ ਹਿੰਦੂ, ਨਾ ਕੋਈ ਮੁਸਲਮਾਨ, ਸਭ ਇੱਕ ਹੀ ਹਨ। ਤਾਂ ਇਹ ਇਸ 'ਤੇ ਆਧਾਰਿਤ ਹੈ ਕਿ ਉਹਨਾਂ ਨੇ ਜਾਤ ਪਾਤ ਦਾ ਖੰਡਨ ਕੀਤਾ ਸੀ। ਵਧਦੇ ਹਾਂ ਅੱਗੇ। ਗੁਰੂ ਨਾਨਕ ਦੇਵ ਜੀ ਦੇ ਜਨਮ ਤੋਂ ਪਹਿਲਾਂ ਲੋਕਾਂ ਦਾ ਸਿੱਖਿਆ ਪ੍ਰਤੀ ਰੁਝਾਨ ਕਿਹੋ ਜਿਹਾ ਸੀ? ਵਿਗਿਆਨਿਕ, ਬਹੁਤ ਉੱਚਾ, ਅੰਧ ਵਿਸ਼ਵਾਸੀ ਅਤੇ ਧਾਰਮਿਕ, ਪੱਛਮੀ ਪ੍ਰਭਾਵ ਵਾਲਾ। ਹਾਂਜੀ, ਦੱਸੋ, ਗੁਰੂ ਨਾਨਕ ਦੇਵ ਜੀ ਦੇ ਜਨਮ ਤੋਂ ਪਹਿਲਾਂ ਲੋਕਾਂ ਦਾ ਸਿੱਖਿਆ ਪ੍ਰਤੀ ਰੁਝਾਨ ਕਿਹੋ ਜਿਹਾ ਸੀ? ਤਾਂ ਲੋਕਾਂ ਦਾ ਸਿੱਖਿਆ ਪ੍ਰਤੀ ਰੁਝਾਨ ਸੀ ਜੋ ਅੰਧ ਵਿਸ਼ਵਾਸੀ ਅਤੇ ਧਾਰਮਿਕ ਸੀ।
ਲੋਕ ਧਾਰਮਿਕ ਗ੍ਰੰਥਾਂ ਨੂੰ ਸਮਝਣ ਦੀ ਬਜਾਏ ਰਸਮਾਂ ਤੇ ਰਿਵਾਜਾਂ ਤੇ ਵਿਸ਼ਵਾਸ ਕਰਦੇ ਸਨ ਅਤੇ ਅੰਧ ਵਿਸ਼ਵਾਸ, ਜੋਤਿਸ਼ ਵਿੱਚ ਫਸੇ ਹੋਏ ਸਨ। ਵਧਦੇ ਹਾਂ ਅੱਗੇ। ਗੁਰੂ ਨਾਨਕ ਦੇਵ ਜੀ ਦੇ ਜਨਮ ਤੋਂ ਪਹਿਲਾਂ ਭਾਰਤ 'ਤੇ ਕਿਹੜੀ ਵਿਦੇਸ਼ੀ ਤਾਕਤ ਦੇ ਹਮਲੇ ਹੋ ਰਹੇ ਸਨ? ਤੁਰਕ, ਚੀਨੀ, ਫਰਾਂਸੀ, ਡੱਚ। ਹਾਂਜੀ, ਗੁਰੂ ਨਾਨਕ ਦੇਵ ਜੀ ਦੇ ਜਨਮ ਤੋਂ ਪਹਿਲਾਂ ਜੋ ਭਾਰਤ 'ਤੇ ਵਿਦੇਸ਼ੀ ਹਮਲੇ ਹੋ ਰਹੇ ਸੀ, ਉਹ ਤੁਰਕਾਂ ਦੇ ਹੋ ਰਹੇ ਸੀ। ਤੁਰਕ ਅਤੇ ਅਫਗਾਨ ਦੇ ਹਮਲੇ ਆਮ ਸਨ, ਜਿਨ੍ਹਾਂ ਨੇ ਪੰਜਾਬ ਨੂੰ ਕਮਜ਼ੋਰ ਕੀਤਾ ਸੀ ਅਤੇ ਲੋਕ ਉਹਨਾਂ ਤੋਂ ਡਰਦੇ ਮਾਰੇ ਅਮੀਰ ਨਹੀਂ ਹੁੰਦੇ ਸਨ। ਉਹ ਆਪਣੀ ਹਾਲਤ ਨੂੰ ਸਹੀ ਨਹੀਂ ਕਰਦੇ ਸੀ, ਹਾਲਤ ਵਿੱਚ ਸੁਧਾਰ ਨਹੀਂ ਕਰਦੇ ਸੀ। ਵਧਦੇ ਹਾਂ 18 ਨੰਬਰ ਪ੍ਰਸ਼ਨ ਵੱਲ। ਸੂਫੀ ਸੰਤਾਂ ਨੇ ਕਿਹੜੀ ਸੋਚ ਦਾ ਪ੍ਰਚਾਰ ਕੀਤਾ? ਅੰਧ ਵਿਸ਼ਵਾਸ, ਪਿਆਰ, ਸਹਿਣਸ਼ੀਲਤਾ ਤੇ ਏਕਤਾ, ਧਾਰਮਿਕ ਜੰਗ, ਰਾਜਨੀਤਿਕ ਏਕਤਾ। ਹਾਂਜੀ, ਤਾਂ ਸੂਫੀ ਸੰਤਾਂ ਨੇ ਜੋ ਸੋਚ ਦਾ ਪ੍ਰਚਾਰ ਕੀਤਾ ਸੀ, ਉਹ ਪਿਆਰ, ਸਹਿਣਸ਼ੀਲਤਾ ਤੇ ਏਕਤਾ ਸੀ। ਸੂਫੀ ਸੰਤਾਂ ਨੇ ਇਨਸਾਨੀ ਭਰਾਵਾਂ ਦਾ ਸੁਨੇਹਾ ਦਿੱਤਾ ਸੀ। ਉਹਨਾਂ ਵਿੱਚ ਪਿਆਰ, ਸਹਿਣਸ਼ੀਲਤਾ ਤੇ ਏਕਤਾ ਨੂੰ ਬਰਕਰਾਰ ਕੀਤਾ ਸੀ। ਵਧਦੇ ਹਾਂ ਅੱਗੇ। ਗੁਰੂ ਨਾਨਕ ਦੇਵ ਜੀ ਤੋਂ ਪਹਿਲਾਂ ਪੰਜਾਬ ਦੀ ਅਰਥ ਵਿਵਸਥਾ ਦਾ ਆਧਾਰ ਕੀ ਸੀ? ਵਪਾਰ ਤੇ ਖੇਤੀ, ਖਾਨਦਾਨੀ ਰਾਜ, ਧਾਰਮਿਕ ਟੈਕਸ, ਵਿਦੇਸ਼ੀ ਸਹਾਇਤਾ। ਹਾਂਜੀ, ਗੁਰੂ ਨਾਨਕ ਦੇਵ ਜੀ ਤੋਂ ਪਹਿਲਾਂ ਪੰਜਾਬ ਦੀ ਅਰਥ ਵਿਵਸਥਾ ਦਾ ਆਧਾਰ ਕੀ ਸੀ? ਤਾਂ ਗੁਰੂ ਨਾਨਕ ਦੇਵ ਜੀ ਤੋਂ ਪਹਿਲਾਂ ਪੰਜਾਬ ਦੀ ਅਰਥ ਵਿਵਸਥਾ ਦਾ ਆਧਾਰ ਸੀ ਜੋ ਵਪਾਰ ਤੇ ਖੇਤੀਬਾੜੀ ਸੀ। ਪੰਜਾਬ ਖੇਤੀਬਾੜੀ ਤੇ ਛੋਟੇ ਵਪਾਰ ਤੇ ਨਿਰਭਰ ਕਰਦਾ ਸੀ। ਵਧਦੇ ਹਾਂ 20 ਨੰਬਰ ਪ੍ਰਸ਼ਨ ਵੱਲ। ਗੁਰੂ ਨਾਨਕ ਦੇਵ ਜੀ ਦੇ ਜਨਮ ਤੋਂ ਪਹਿਲਾਂ ਲੋਕਾਂ ਵਿੱਚ ਕਿਸੇ ਇੱਕ ਧਾਰਮਿਕ ਗ੍ਰੰਥ ਦੀ ਪਾਲਣਾ ਸੀ? ਨਹੀਂ, ਕਈ ਵੱਖ-ਵੱਖ ਧਰਮ ਗ੍ਰੰਥ ਸਨ। ਸਿਰਫ ਕੁਰਾਨ, ਸਿਰਫ ਵੇਦ, ਸਿਰਫ ਗੀਤਾ। ਹਾਂਜੀ, ਦੱਸੋ, ਗੁਰੂ ਨਾਨਕ ਦੇਵ ਜੀ ਦੇ ਜਨਮ ਤੋਂ ਪਹਿਲਾਂ ਕਿਸੇ ਇੱਕ ਧਾਰਮਿਕ ਗ੍ਰੰਥ, ਕੋਈ ਇੱਕ ਧਾਰਮਿਕ ਗ੍ਰੰਥ ਕਿਹੜਾ ਸੀ? ਤਾਂ ਗੁਰੂ ਨਾਨਕ ਦੇਵ ਜੀ ਦੇ ਜਨਮ ਤੋਂ ਪਹਿਲਾਂ ਕੋਈ ਇੱਕ ਧਾਰਮਿਕ ਗ੍ਰੰਥ ਨਹੀਂ ਸੀ, ਕਈ ਵੱਖ-ਵੱਖ ਗ੍ਰੰਥ ਸਨ। ਲੋਕ ਵੱਖ-ਵੱਖ ਅੰਧ ਵਿਸ਼ਵਾਸਾਂ ਅਤੇ ਰੀਤੀ ਰਿਵਾਜਾਂ ਵਿੱਚ ਫਸੇ ਹੋਏ ਸਨ। ਸਮਾਜ ਵਿੱਚ ਹਿੰਦੂ ਤੇ ਮੁਸਲਿਮ ਧਰਮਾਂ ਦੇ ਵੱਖ-ਵੱਖ ਗ੍ਰੰਥ ਪ੍ਰਚਲਿਤ ਸਨ। ਵਧਦੇ ਹਾਂ ਅੱਗੇ। ਗੁਰੂ ਨਾਨਕ ਦੇਵ ਜੀ ਦੇ ਜਨਮ ਤੋਂ ਪਹਿਲਾਂ ਕਿਸ ਤਰ੍ਹਾਂ ਦੀ ਸ਼ਾਸਨ ਪ੍ਰਣਾਲੀ ਸੀ? ਕੇਂਦਰੀ ਰਾਜ, ਜ਼ਿਮੀਂਦਾਰੀ ਪ੍ਰਣਾਲੀ, ਲੋਕਤੰਤਰ, ਗਣਰਾਜ। ਹਾਂਜੀ, ਤਾਂ ਗੁਰੂ ਨਾਨਕ ਦੇਵ ਜੀ ਦੇ ਜਨਮ ਤੋਂ ਪਹਿਲਾਂ ਹੈ ਜੋ ਸ਼ਾਸਨ ਪ੍ਰਣਾਲੀ ਜ਼ਿਮੀਂਦਾਰੀ ਪ੍ਰਣਾਲੀ ਸੀ। ਰਾਜੇ ਜ਼ਿਮੀਂਦਾਰ ਰਾਹੀਂ ਟੈਕਸ ਇਕੱਠਾ ਕਰਦੇ ਸਨ। ਵਧਦੇ ਹਾਂ 22 ਨੰਬਰ ਪ੍ਰਸ਼ਨ ਵੱਲ।
ਉਸ ਸਮੇਂ ਕਿਹੜੀ ਵਿਦੇਸ਼ੀ ਭਾਸ਼ਾ ਦਾ ਪ੍ਰਭਾਵ ਵੱਧ ਰਿਹਾ ਸੀ? ਅਰਬੀ, ਫਾਰਸੀ, ਗ੍ਰੀਕ, ਤੁਰਕੀ। ਹਾਂਜੀ, ਦੱਸੋ, ਗੁਰੂ ਜੀ ਦੇ ਜਨਮ ਸਮੇਂ ਕਿਹੜੀ ਵਿਦੇਸ਼ੀ ਭਾਸ਼ਾ ਦਾ ਪ੍ਰਭਾਵ ਵੱਧ ਰਿਹਾ ਸੀ? ਤਾਂ ਉਸ ਸਮੇਂ ਹੈ ਜੋ ਫਾਰਸੀ ਭਾਸ਼ਾ ਦਾ ਪ੍ਰਭਾਵ ਵੱਧ ਰਿਹਾ ਸੀ। ਵਧਦੇ ਹਾਂ 23 ਨੰਬਰ ਪ੍ਰਸ਼ਨ ਵੱਲ। ਗੁਰੂ ਨਾਨਕ ਦੇਵ ਜੀ ਦੇ ਜਨਮ ਤੋਂ ਪਹਿਲਾਂ ਹਿੰਦੂਆਂ ਅਤੇ ਮੁਸਲਮਾਨਾਂ ਵਿਚਕਾਰ ਕੀ ਸਥਿਤੀ ਸੀ? ਏਕਤਾ, ਵਿਰੋਧ ਅਤੇ ਧਾਰਮਿਕ ਟਕਰਾਅ, ਸਾਂਝਾ ਰਾਜ, ਬਰਾਬਰੀ। ਹਾਂਜੀ, ਤਾਂ ਗੁਰੂ ਨਾਨਕ ਦੇਵ ਜੀ ਦੇ ਜਨਮ ਤੋਂ ਪਹਿਲਾਂ ਹਿੰਦੂ ਅਤੇ ਮੁਸਲਮਾਨਾਂ ਵਿਚਕਾਰ ਜੋ ਸਥਿਤੀ ਸੀ, ਉਹ ਵਿਰੋਧ ਅਤੇ ਧਾਰਮਿਕ ਟਕਰਾਅ ਵਾਲੀ ਸੀ। ਧਾਰਮਿਕ ਭੇਦਭਾਵ ਕਾਰਨ ਸਮਾਜ ਵਿੱਚ ਵੰਡ ਸੀ। ਵਧਦੇ ਹਾਂ ਅੱਗੇ। ਗੁਰੂ ਨਾਨਕ ਦੇਵ ਜੀ ਦੇ ਜਨਮ ਸਮੇਂ ਦਿੱਲੀ ਦੇ ਤਖਤ 'ਤੇ ਕੌਣ ਸੀ? ਸਿਕੰਦਰ ਲੋਧੀ, ਬਾਬਰ, ਅਲਾਉਦੀਨ ਖਿਲਜੀ, ਇਲਤੁਤਮਿਸ਼। ਹਾਂਜੀ, ਦੱਸੋ, ਗੁਰੂ ਨਾਨਕ ਦੇਵ ਜੀ ਦੇ ਜਨਮ ਸਮੇਂ ਹੈ ਜੋ ਗੁਰੂ ਨਾਨਕ ਦੇਵ ਜੀ ਦੇ ਜਨਮ ਸਮੇਂ ਦਿੱਲੀ ਦੇ ਤਖਤ ਉੱਤੇ ਕੌਣ ਸੀ? ਤਾਂ ਉਸ ਸਮੇਂ ਦਿੱਲੀ ਦੇ ਤਖਤ ਉੱਤੇ ਸਿਕੰਦਰ ਲੋਧੀ ਸੀ। ਉਸ ਟਾਈਮ ਲੋਧੀ ਵੰਸ਼ ਦਾ ਰਾਜ ਸੀ। ਉਸ ਤੋਂ ਬਾਅਦ 1526 ਈਸਵੀ ਵਿੱਚ ਬਾਬਰ ਨੇ ਇਬਰਾਹਿਮ ਲੋਧੀ ਨੂੰ ਹਰਾ ਕੇ ਪੰਜਾਬ ਵਿੱਚ ਮੁਗਲ ਸਲਤਨਤ ਨੂੰ ਸ਼ੁਰੂ ਕੀਤਾ ਸੀ। 1499 ਤੋਂ 1500 ਤੱਕ, 1517 ਈਸਵੀ ਤੱਕ ਸਿਕੰਦਰ ਲੋਧੀ ਨੇ ਰਾਜ ਕੀਤਾ ਸੀ। ਵਧਦੇ ਹਾਂ 25 ਨੰਬਰ ਪ੍ਰਸ਼ਨ ਵੱਲ। ਗੁਰੂ ਨਾਨਕ ਦੇਵ ਜੀ ਦੇ ਜਨਮ ਤੋਂ ਪਹਿਲਾਂ ਪੰਥਕ ਏਕਤਾ ਦੀ ਘਾਟ ਕਿਉਂ ਸੀ? ਜਾਤ ਪਾਤ ਤੇ ਧਾਰਮਿਕ ਭੇਦਭਾਵ ਕਾਰਨ, ਵਿਦੇਸ਼ੀ ਰਾਜ ਕਾਰਨ, ਖੇਤਾਂ ਦੀ ਕਮੀ ਕਾਰਨ, ਜਨਸੰਖਿਆ ਘੱਟ ਹੋਣ ਕਰਕੇ। ਹਾਂਜੀ, ਤਾਂ ਗੁਰੂ ਨਾਨਕ ਦੇਵ ਜੀ ਦੇ ਜਨਮ ਤੋਂ ਪਹਿਲਾਂ ਹੈ ਜੋ ਪੰਥਕ ਏਕਤਾ ਦੀ ਘਾਟ ਇਸ ਕਰਕੇ ਸੀ ਕਿਉਂਕਿ ਉਸ ਟਾਈਮ ਜਾਤ ਪਾਤ ਅਤੇ ਧਾਰਮਿਕ ਭੇਦਭਾਵ ਬਹੁਤ ਸੀ। ਲੋਕ ਆਪਸ ਵਿੱਚ ਵਿਭਾਜਿਤ ਸਨ, ਇਸ ਲਈ ਉਹਨਾਂ ਵਿੱਚ ਏਕਤਾ ਦੀ ਘਾਟ ਸੀ ਅਤੇ ਉਹ ਧਰਮ ਦੇ ਆਧਾਰ 'ਤੇ ਇੱਕ ਦੂਜੇ ਨਾਲ ਵਿਤਕਰਾ ਕਰਦੇ ਸਨ। ਵਧਦੇ ਹਾਂ ਅੱਗੇ। ਗੁਰੂ ਨਾਨਕ ਦੇਵ ਜੀ ਦੇ ਜਨਮ ਤੋਂ ਪਹਿਲਾਂ ਕਿਹੜੀ ਪ੍ਰਥਾ ਔਰਤਾਂ ਲਈ ਘਾਤਕ ਸੀ? ਬਾਲ ਵਿਆਹ, ਸਤੀ ਪ੍ਰਥਾ, ਦਾਜ ਪ੍ਰਥਾ, ਸਭ। ਹਾਂਜੀ, ਤਾਂ ਗੁਰੂ ਨਾਨਕ ਦੇਵ ਜੀ ਦੇ ਜੋ ਜਨਮ ਤੋਂ ਪਹਿਲਾਂ ਹੈ ਕਿਹੜੀ ਪ੍ਰਥਾ ਔਰਤਾਂ ਵਿੱਚ ਘਾਤਕ ਸੀ? ਤਾਂ ਇਹ ਸਭ ਜੋ ਪ੍ਰਥਾਵਾਂ ਹਨ, ਬਾਲ ਵਿਆਹ, ਸਤੀ ਪ੍ਰਥਾ, ਦਾਜ ਪ੍ਰਥਾ, ਇਹ ਸਭ ਪ੍ਰਥਾਵਾਂ ਉਸ ਟਾਈਮ ਵਿੱਚ ਘਾਤਕ ਸੀ। ਵਧਦੇ ਹਾਂ ਅੱਗੇ। ਅਤੇ ਦੇਖੋ, ਤਿੰਨੋਂ ਪ੍ਰਥਾਵਾਂ ਨੇ ਜੋ ਔਰਤਾਂ ਦੀ ਸਥਿਤੀ ਬਹੁਤ ਨੀਵੀਂ ਕਰ ਦਿੱਤੀ ਸੀ। ਉਹਨਾਂ ਨੂੰ ਕੋਈ ਵੀ ਅਧਿਕਾਰ ਨਹੀਂ ਦਿੱਤਾ ਜਾਂਦਾ ਸੀ, ਮਰਦ ਤੋਂ ਨੀਵਾਂ ਸਮਝਿਆ ਜਾਂਦਾ ਸੀ। ਵਧਦੇ ਹਾਂ ਅੱਗੇ।
ਉਸ ਸਮੇਂ ਪੰਜਾਬ ਵਿੱਚ ਕਿਸ ਧਾਰਮਿਕ ਅੰਦੋਲਨ ਨੇ ਲੋਕਾਂ ਨੂੰ ਪ੍ਰਭਾਵਿਤ ਕੀਤਾ? ਭਗਤੀ ਅੰਦੋਲਨ, ਸੁਧਾਰ ਅੰਦੋਲਨ, ਰਾਜਨੀਤਿਕ ਅੰਦੋਲਨ, ਉਦਯੋਗਿਕ ਅੰਦੋਲਨ। ਹਾਂਜੀ, ਤਾਂ ਉਸ ਸਮੇਂ ਪੰਜਾਬ ਵਿੱਚ ਕਿਸ ਧਾਰਮਿਕ ਅੰਦੋਲਨ ਨੇ ਲੋਕਾਂ ਨੂੰ ਪ੍ਰਭਾਵਿਤ ਕੀਤਾ ਸੀ? ਤਾਂ ਉਸ ਸਮੇਂ ਭਗਤੀ ਅੰਦੋਲਨ ਨੇ ਲੋਕਾਂ ਨੂੰ ਪ੍ਰਭਾਵਿਤ ਕੀਤਾ ਸੀ। ਭਗਤੀ ਸੰਤਾਂ ਨੇ ਸਧਾਰਨ ਜੀਵਨ ਤੇ ਭਗਤੀ ਦਾ ਪਾਠ ਪੜ੍ਹਾਇਆ। ਵਧਦੇ ਹਾਂ ਅੱਗੇ। ਗੁਰੂ ਨਾਨਕ ਦੇਵ ਜੀ ਦੇ ਜਨਮ ਤੋਂ ਪਹਿਲਾਂ ਕਿਸ ਸ਼ਾਸਕ ਨੇ ਪੰਜਾਬ ਉੱਤੇ ਅੱਤਿਆਚਾਰ ਕੀਤੇ? ਬਹਿਲੋਲ ਲੋਧੀ, ਤੈਮੂਰ, ਬਾਬਰ, ਇਬਰਾਹਿਮ ਲੋਧੀ। ਹਾਂਜੀ, ਦੱਸੋ, ਗੁਰੂ ਨਾਨਕ ਦੇਵ ਜੀ ਦੇ ਜਨਮ ਤੋਂ ਪਹਿਲਾਂ ਜੋ ਕਿਸ ਸ਼ਾਸਕ ਨੇ ਪੰਜਾਬ ਉੱਤੇ ਅੱਤਿਆਚਾਰ ਕੀਤਾ ਸੀ? ਤਾਂ ਗੁਰੂ ਨਾਨਕ ਦੇਵ ਜੀ ਦੇ ਜਨਮ ਤੋਂ ਪਹਿਲਾਂ ਹੈ ਜੋ ਤੈਮੂਰ ਨੇ ਪੰਜਾਬ ਉੱਤੇ ਅੱਤਿਆਚਾਰ ਕੀਤੇ। ਤੈਮੂਰ ਨੇ 1398 ਵਿੱਚ ਦਿੱਲੀ ਤੇ ਪੰਜਾਬ ਤੇ ਕਤਲੇਆਮ ਕੀਤਾ ਸੀ। ਵਧਦੇ ਹਾਂ ਅੱਗੇ। ਉਸ ਸਮੇਂ ਹਿੰਦੂ ਸਮਾਜ ਵਿੱਚ ਧਰਮ ਗੁਰੂਆਂ ਦਾ ਰਵੱਈਆ ਕਿਹੋ ਜਿਹਾ ਸੀ? ਸਮਾਜਿਕ ਸੁਧਾਰਕ, ਕੁਰੀਤੀਆਂ ਦੇ ਪੱਖਪਾਤੀ, ਵਿਗਿਆਨਿਕ, ਨਿਰਪੱਖ। ਹਾਂਜੀ, ਦੱਸੋ, ਗੁਰੂ ਨਾਨਕ ਦੇਵ ਜੀ ਦੇ ਜਨਮ ਤੋਂ ਪਹਿਲਾਂ ਹਿੰਦੂ ਸਮਾਜ ਵਿੱਚ ਧਰਮ ਗੁਰੂਆਂ ਦਾ ਰਵੱਈਆ ਕਿਹੋ ਜਿਹਾ ਸੀ? ਤਾਂ ਉਸ ਸਮੇਂ ਧਰਮ ਗੁਰੂਆਂ ਦਾ ਰਵੱਈਆ ਹੈ ਜੋ ਕੁਰੀਤੀਆਂ ਤੇ ਪੱਖਪਾਤ ਨਾਲ ਭਰਿਆ ਹੋਇਆ ਸੀ। ਲੋਕਾਂ ਵਿੱਚ ਗਰੀਬੀ ਤੇ ਅਮੀਰੀ ਦੇ ਆਧਾਰ ਤੇ ਅਤੇ ਉੱਚੇ ਨੀਵੇਂ ਆਧਾਰ ਤੇ ਪੱਖਪਾਤ ਕੀਤਾ ਜਾਂਦਾ ਸੀ। ਬ੍ਰਾਹਮਣਾਂ ਨੇ ਰਸਮਾਂ ਤੇ ਧਾਰਮਿਕ ਡਰ ਨਾਲ ਲੋਕਾਂ ਨੂੰ ਜਕੜਿਆ ਸੀ। ਵਧਦੇ ਹਾਂ 30 ਨੰਬਰ ਪ੍ਰਸ਼ਨ ਵੱਲ। ਗੁਰੂ ਨਾਨਕ ਦੇਵ ਜੀ ਦੇ ਜਨਮ ਤੋਂ ਪਹਿਲਾਂ ਕਿਹੜੀ ਵਿਦੇਸ਼ੀ ਸੰਸਕ੍ਰਿਤੀ ਦਾ ਪ੍ਰਭਾਵ ਵੱਧ ਰਿਹਾ ਸੀ? ਫਾਰਸੀ ਤੇ ਅਫਗਾਨੀ, ਚੀਨੀ, ਯੂਨਾਨੀ, ਬ੍ਰਿਟਿਸ਼। ਹਾਂਜੀ, ਦੱਸੋ, ਗੁਰੂ ਨਾਨਕ ਦੇਵ ਜੀ ਦੇ ਜਨਮ ਤੋਂ ਪਹਿਲਾਂ ਕਿਹੜੀ ਵਿਦੇਸ਼ੀ ਸੰਸਕ੍ਰਿਤੀ ਦਾ ਪ੍ਰਭਾਵ ਵੱਧ ਰਿਹਾ ਸੀ? ਤਾਂ ਉਹਨਾਂ ਦੇ ਜਨਮ ਤੋਂ ਪਹਿਲਾਂ ਫਾਰਸੀ ਤੇ ਅਫਗਾਨੀ ਸੰਸਕ੍ਰਿਤੀ ਦਾ ਪ੍ਰਭਾਵ ਵੱਧ ਰਿਹਾ ਸੀ। ਤੁਰਕੀ ਅਫਗਾਨ ਸ਼ਾਸਕਾਂ ਨੇ ਆਪਣੀ ਸੰਸਕ੍ਰਿਤੀ ਨਾਲ ਪ੍ਰਭਾਵ ਪਾਇਆ। ਵਧਦੇ ਹਾਂ ਅੱਗੇ। ਗੁਰੂ ਨਾਨਕ ਦੇਵ ਜੀ ਦੇ ਜਨਮ ਤੋਂ ਪਹਿਲਾਂ ਲੋਕਾਂ ਦੀ ਧਾਰਮਿਕ ਸੋਚ ਕਿਹੋ ਜਿਹੀ ਸੀ? ਰਸਮਾਂ ਤੱਕ ਸੀਮਤ, ਗਿਆਨਵਾਨ, ਬਰਾਬਰੀ ਦੀ, ਵਿਗਿਆਨਿਕ। ਹਾਂਜੀ, ਦੱਸੋ, ਗੁਰੂ ਨਾਨਕ ਦੇਵ ਜੀ ਦੇ ਜਨਮ ਤੋਂ ਪਹਿਲਾਂ ਲੋਕਾਂ ਦੀ ਧਾਰਮਿਕ ਸੋਚ ਕਿਹੋ ਜਿਹੀ ਸੀ? ਤਾਂ ਗੁਰੂ ਨਾਨਕ ਦੇਵ ਜੀ ਦੇ ਜਨਮ ਤੋਂ ਪਹਿਲਾਂ ਜੋ ਲੋਕਾਂ ਦੀ ਧਾਰਮਿਕ ਸੋਚ ਸੀ, ਰਸਮਾਂ ਰਿਵਾਜਾਂ ਤੱਕ ਹੀ ਸੀਮਤ ਸੀ। ਧਾਰਮਿਕ ਗਹਿਰਾਈ ਦੀ ਥਾਂ ਲੋਕ ਰਸਮਾਂ ਤੱਕ ਸਿਮਟੇ ਹੋਏ ਸਨ। ਵਧਦੇ ਹਾਂ ਅੱਗੇ। ਗੁਰੂ ਨਾਨਕ ਦੇਵ ਜੀ ਦੇ ਜਨਮ ਸਮੇਂ ਪੜ੍ਹਾਈ ਕਿੱਥੇ ਹੁੰਦੀ ਸੀ? ਮਸਜਿਦ ਅਤੇ ਮੰਦਰਾਂ ਵਿੱਚ, ਸਕੂਲਾਂ ਵਿੱਚ, ਯੂਨੀਵਰਸਿਟੀ ਵਿੱਚ, ਗੁਰਮੁਖੀ ਸਕੂਲਾਂ ਵਿੱਚ। ਹਾਂਜੀ, ਤਾਂ ਗੁਰੂ ਨਾਨਕ ਦੇਵ ਜੀ ਦੇ ਸਮੇਂ ਹੈ ਜੋ ਪੜ੍ਹਾਈ ਮਸਜਿਦ ਅਤੇ ਮੰਦਰਾਂ ਵਿੱਚ ਹੁੰਦੀ ਸੀ।
ਵਧਦੇ ਹਾਂ 33 ਨੰਬਰ ਪ੍ਰਸ਼ਨ ਵੱਲ। ਉਸ ਸਮੇਂ ਸਮਾਜ ਵਿੱਚ ਸਭ ਤੋਂ ਵੱਧ ਕਿਹੜਾ ਵਰਗ ਪੀੜਤ ਸੀ? ਬ੍ਰਾਹਮਣ, ਸ਼ੂਦਰ ਤੇ ਔਰਤਾਂ, ਖੱਤਰੀ, ਵੈਸ਼। ਹਾਂਜੀ, ਦੱਸੋ, ਗੁਰੂ ਨਾਨਕ ਦੇਵ ਜੀ ਦੇ ਜਨਮ ਤੋਂ ਪਹਿਲਾਂ ਸਮਾਜ ਵਿੱਚ ਸਭ ਤੋਂ ਵੱਧ ਕਿਹੜਾ ਵਰਗ ਪੀੜਤ ਸੀ? ਤਾਂ ਉਸ ਸਮੇਂ ਸ਼ੂਦਰ ਤੇ ਔਰਤਾਂ ਹਨ, ਉਹਨਾਂ ਨੂੰ ਨੀਵੇਂ ਸਮਝਿਆ ਜਾਂਦਾ ਸੀ। ਸ਼ੂਦਰਾਂ ਨੂੰ ਮੰਦਰਾਂ ਮਸਜਿਦਾਂ ਵਿੱਚ ਆਉਣ ਦੀ ਮਨਾਹੀ ਹੁੰਦੀ ਸੀ ਅਤੇ ਔਰਤਾਂ ਨੂੰ ਮਰਦ ਦੇ ਬਰਾਬਰ ਨਹੀਂ ਸਮਝਿਆ ਜਾਂਦਾ ਸੀ। ਉਹਨਾਂ ਨੂੰ ਸਿੱਖਿਆ ਦਾ ਅਧਿਕਾਰ ਵੀ ਪ੍ਰਾਪਤ ਨਹੀਂ ਸੀ ਅਤੇ ਪਰਦਾ ਪ੍ਰਥਾ, ਸਤੀ ਪ੍ਰਥਾ ਤੇ ਬਾਲ ਵਿਵਾਹ ਬਹੁਤ ਘਾਤਕ ਪ੍ਰਥਾਵਾਂ ਪ੍ਰਚਲਿਤ ਸੀ ਅਤੇ ਸ਼ੂਦਰਾਂ ਨੂੰ ਹੇਠਲੀ ਜਾਤੀ ਮੰਨਿਆ ਜਾਂਦਾ ਸੀ। ਵਧਦੇ ਹਾਂ ਅੱਗੇ। ਗੁਰੂ ਨਾਨਕ ਦੇਵ ਜੀ ਦੇ ਜਨਮ ਤੋਂ ਪਹਿਲਾਂ ਕਿਸ ਧਾਰਮਿਕ ਪ੍ਰਥਾ ਦਾ ਵਾਧਾ ਸੀ? ਤੀਰਥ ਯਾਤਰਾ ਤੇ ਹਵਨ, ਵਿਗਿਆਨਿਕ ਅਧਿਐਨ, ਸ਼ਾਂਤੀ ਅੰਦੋਲਨ, ਸਿੱਖ ਸੰਸਥਾਵਾਂ। ਹਾਂਜੀ, ਤਾਂ ਗੁਰੂ ਨਾਨਕ ਦੇਵ ਜੀ ਦੇ ਜਨਮ ਤੋਂ ਪਹਿਲਾਂ ਹੈ ਜੋ ਤੀਰਥ ਯਾਤਰਾ ਤੇ ਹਵਨ ਧਾਰਮਿਕ ਪ੍ਰਥਾ ਦਾ ਵਾਧਾ ਸੀ। ਲੋਕ ਧਾਰਮਿਕ ਪਵਿੱਤਰਤਾ ਨੂੰ ਸਿਰਫ ਰਸਮਾਂ ਨਾਲ ਜੋੜਦੇ ਸਨ। ਵਧਦੇ ਹਾਂ 35 ਨੰਬਰ ਪ੍ਰਸ਼ਨ ਵੱਲ। ਗੁਰੂ ਨਾਨਕ ਦੇਵ ਜੀ ਦੇ ਜਨਮ ਤੋਂ ਪਹਿਲਾਂ ਲੋਕ ਆਰਥਿਕ ਤੌਰ ਤੇ ਕਿਹੋ ਜਿਹੇ ਸਨ? ਬਹੁਤ ਅਮੀਰ, ਅਮੀਰ ਤੇ ਗਰੀਬ ਵਿੱਚ ਵੱਡਾ ਫਰਕ, ਸਭ ਬਰਾਬਰ, ਵਿਦੇਸ਼ੀ ਰਾਜਾਂ ਵਾਂਗ ਵਿਕਸਿਤ। ਹਾਂਜੀ, ਦੱਸੋ, ਗੁਰੂ ਨਾਨਕ ਦੇਵ ਜੀ ਦੇ ਜਨਮ ਤੋਂ ਪਹਿਲਾਂ ਲੋਕਾਂ ਦੀ ਧਾਰਮਿਕ ਆਰਥਿਕ ਵਿਵਸਥਾ ਕਿਹੋ ਜਿਹੀ ਸੀ? ਤਾਂ ਗੁਰੂ ਜੀ ਦੇ ਜਨਮ ਤੋਂ ਪਹਿਲਾਂ ਜੋ ਲੋਕ ਅਮੀਰੀ ਤੇ ਗਰੀਬੀ ਵਿੱਚ ਵੱਡਾ ਫਰਕ ਕੀਤਾ ਜਾਂਦਾ ਸੀ। ਰਾਜੇ ਤੇ ਜ਼ਿਮੀਂਦਾਰ ਅਮੀਰ ਸਨ, ਪ੍ਰਜਾ ਗਰੀਬ ਤੇ ਪੀੜਤ। ਵਧਦੇ ਹਾਂ ਅੱਗੇ। ਗੁਰੂ ਨਾਨਕ ਦੇਵ ਜੀ ਦੇ ਜਨਮ ਸਮੇਂ ਕਿਸ ਧਾਰਮਿਕ ਧਰਮ ਦੇ ਵਿਚਾਰ ਸਭ ਤੋਂ ਜ਼ਿਆਦਾ ਲੋਕ ਫੈਲੇ ਹੋਏ ਸਨ? ਇਸਲਾਮ ਤੇ ਹਿੰਦੂ ਧਰਮ, ਬੁੱਧ ਧਰਮ, ਸਿੱਖ ਧਰਮ, ਈਸਾਈ ਧਰਮ। ਹਾਂਜੀ, ਦੱਸੋ, ਗੁਰੂ ਨਾਨਕ ਦੇਵ ਜੀ ਦੇ ਜਨਮ ਸਮੇਂ ਕਿਸ ਧਰਮ ਦੇ ਵਿਚਾਰ ਸਭ ਤੋਂ ਜ਼ਿਆਦਾ ਫੈਲੇ ਹੋਏ ਸਨ? ਤਾਂ ਉਸ ਸਮੇਂ ਹੈ ਜੋ ਹਿੰਦੂ ਤੇ ਇਸਲਾਮ ਧਰਮ ਦੇ ਜੋ ਵਿਚਾਰ ਹਨ, ਸਭ ਤੋਂ ਜ਼ਿਆਦਾ ਫੈਲੇ ਹੋਏ ਸਨ। ਇਹ ਦੋਵੇਂ ਧਰਮ ਪੰਜਾਬ ਵਿੱਚ ਮੁੱਖ ਸਨ। ਵਧਦੇ ਹਾਂ ਅੱਗੇ। ਗੁਰੂ ਨਾਨਕ ਦੇਵ ਜੀ ਦੇ ਜਨਮ ਤੋਂ ਪਹਿਲਾਂ ਰਾਜਨੀਤਿਕ ਅਸਥਿਰਤਾ ਦਾ ਕਾਰਨ ਕੀ ਸੀ? ਵਿਦੇਸ਼ੀ ਹਮਲੇ, ਏਕਤਾ ਦੀ ਘਾਟ, ਛੋਟੇ ਰਾਜਿਆਂ ਵਿੱਚ ਲੜਾਈ, ਸਭ। ਹਾਂਜੀ, ਤਾਂ ਦੱਸੋ, ਗੁਰੂ ਨਾਨਕ ਦੇਵ ਜੀ ਦੇ ਜਨਮ ਤੋਂ ਪਹਿਲਾਂ ਰਾਜਨੀਤਿਕ ਅਸਥਿਰਤਾ ਦਾ ਕਾਰਨ ਕੀ ਸੀ? ਤਾਂ ਇਹ ਸਭ ਹਨ ਜੋ ਰਾਜਨੀਤਿਕ ਅਸਥਿਰਤਾ ਦਾ ਕਾਰਨ ਸੀ। ਪੰਜਾਬ ਵਿੱਚ ਛੋਟੇ ਰਾਜ ਤੇ ਵਿਦੇਸ਼ੀ ਹਮਲਿਆਂ ਕਾਰਨ ਅਸਥਿਰਤਾ ਸੀ। ਵਧਦੇ ਹਾਂ ਅੱਗੇ। ਗੁਰੂ ਨਾਨਕ ਦੇਵ ਜੀ ਦੇ ਜਨਮ ਤੋਂ ਪਹਿਲਾਂ ਕਿਹੜਾ ਰਾਜ ਸਭ ਤੋਂ ਵੱਡਾ ਸੀ? ਲਾਹੌਰ ਸੂਬਾ, ਕਸ਼ਮੀਰ, ਕਾਬੁਲ, ਸਿੰਧ। ਹਾਂਜੀ, ਦੱਸੋ, ਗੁਰੂ ਨਾਨਕ ਦੇਵ ਜੀ ਦੇ ਜਨਮ ਤੋਂ ਪਹਿਲਾਂ ਕਿਹੜਾ ਰਾਜ ਸਭ ਤੋਂ ਵੱਡਾ ਸੀ? ਤਾਂ ਗੁਰੂ ਨਾਨਕ ਦੇਵ ਜੀ ਦੇ ਜਨਮ ਤੋਂ ਪਹਿਲਾਂ ਸਭ ਤੋਂ ਵੱਡਾ ਰਾਜ ਲਾਹੌਰ ਸੂਬਾ ਸੀ।
ਲਾਹੌਰ ਸੂਬਾ ਤੁਰਕ ਸ਼ਾਸਨ ਹੇਠ ਮਹੱਤਵਪੂਰਨ ਸੀ। ਉਸ ਸਮੇਂ ਲਾਹੌਰ ਵਿੱਚ ਹੀ ਵਪਾਰ ਹੁੰਦੇ ਸਨ। ਵਧਦੇ ਹਾਂ ਅੱਗੇ। ਉਸ ਸਮੇਂ ਕੌਣ ਲੋਕ ਧਾਰਮਿਕ ਭਾਵਨਾਵਾਂ ਨੂੰ ਸ਼ਾਸਕਾਂ ਲਈ ਵਰਤਦੇ ਸਨ? ਬ੍ਰਾਹਮਣ ਤੇ ਮੌਲਵੀ, ਕਵੀ, ਕਿਸਾਨ, ਵਿਦਿਆਰਥੀ। ਹਾਂਜੀ, ਦੱਸੋ, ਉਸ ਸਮੇਂ ਕੌਣ ਲੋਕ ਹੈ ਜੋ ਧਾਰਮਿਕ ਭਾਵਨਾਵਾਂ ਨੂੰ ਸ਼ਾਸਕਾਂ ਲਈ ਵਰਤਦੇ ਸਨ? ਤਾਂ ਉਸ ਸਮੇਂ ਬ੍ਰਾਹਮਣ ਤੇ ਮੌਲਵੀ ਹਨ ਜੋ ਧਾਰਮਿਕ ਭਾਵਨਾਵਾਂ ਨੂੰ ਸ਼ਾਸਕ ਲਈ ਵਰਤਦੇ ਹਨ। ਇਹ ਲੋਕ ਧਰਮ ਦੇ ਨਾਮ ਤੇ ਲੋਕਾਂ ਨੂੰ ਡਰਾਉਂਦੇ ਤੇ ਟੈਕਸ ਲਗਾਉਂਦੇ ਸਨ। ਵਧਦੇ ਹਾਂ 40 ਨੰਬਰ ਪ੍ਰਸ਼ਨ ਵੱਲ। ਗੁਰੂ ਨਾਨਕ ਦੇਵ ਜੀ ਦੇ ਜਨਮ ਤੋਂ ਪਹਿਲਾਂ ਕਿਸ ਵਰਗ ਦੀ ਹਕੂਮਤ ਸੀ? ਤੁਰਕੀ ਅਫਗਾਨੀ ਸ਼ਾਸਕਾਂ ਦੀ, ਸਥਾਨਕ ਪੰਜਾਬੀਆਂ ਦੀ, ਬ੍ਰਿਟਿਸ਼ ਦੀ, ਮਰਾਠਿਆਂ ਦੀ। ਹਾਂਜੀ, ਗੁਰੂ ਨਾਨਕ ਦੇਵ ਜੀ ਦੇ ਜਨਮ ਤੋਂ ਪਹਿਲਾਂ ਕਿਸ ਵਰਗ ਦੀ ਹਕੂਮਤ ਸੀ? ਤਾਂ ਗੁਰੂ ਨਾਨਕ ਦੇਵ ਜੀ ਦੇ ਜਨਮ ਤੋਂ ਪਹਿਲਾਂ ਤੁਰਕੀ ਅਫਗਾਨੀ ਸ਼ਾਸਕਾਂ ਦੀ ਹਕੂਮਤ ਸੀ। ਲੋਧੀ ਤੇ ਤੁਰਕ ਸ਼ਾਸਕਾਂ ਨੇ ਪੰਜਾਬ ਤੇ ਰਾਜ ਕੀਤਾ। ਵਧਦੇ ਹਾਂ ਅੱਗੇ। ਗੁਰੂ ਨਾਨਕ ਦੇਵ ਜੀ ਤੋਂ ਪਹਿਲਾਂ ਲੋਕ ਧਾਰਮਿਕ ਸਿੱਖਿਆ ਕਿਵੇਂ ਪ੍ਰਾਪਤ ਕਰਦੇ ਸਨ? ਮਸਜਿਦਾਂ ਤੇ ਮੰਦਰ ਵਿੱਚ, ਸਕੂਲਾਂ ਵਿੱਚ, ਵਿਦੇਸ਼ਾਂ ਤੋਂ, ਰਾਜ ਮਹਿਲਾਂ ਵਿੱਚ। ਹਾਂਜੀ, ਗੁਰੂ ਨਾਨਕ ਦੇਵ ਜੀ ਦੇ ਜਨਮ ਤੋਂ ਪਹਿਲਾਂ ਹੈ ਜੋ ਲੋਕ ਧਾਰਮਿਕ ਸਿੱਖਿਆ ਮੰਦਰਾਂ ਤੇ ਮਸਜਿਦਾਂ ਵਿੱਚ ਪ੍ਰਾਪਤ ਕਰਦੇ ਸੀ। ਧਾਰਮਿਕ ਸਿੱਖਿਆ ਹੀ ਮੁੱਖ ਮੰਨੀ ਜਾਂਦੀ ਸੀ। ਵਧਦੇ ਹਾਂ 42 ਨੰਬਰ ਪ੍ਰਸ਼ਨ ਵੱਲ। ਗੁਰੂ ਨਾਨਕ ਦੇਵ ਜੀ ਦੇ ਜਨਮ ਤੋਂ ਪਹਿਲਾਂ ਕਿਹੜੀ ਪ੍ਰਥਾ ਲੋਕਾਂ ਵਿੱਚ ਆਮ ਸੀ? ਅੰਧ ਵਿਸ਼ਵਾਸ, ਮਨੁੱਖਤਾ, ਵਿਗਿਆਨਿਕ ਸੋਚ, ਸਮਾਨਤਾ। ਹਾਂਜੀ, ਦੱਸੋ, ਗੁਰੂ ਨਾਨਕ ਦੇਵ ਜੀ ਦੇ ਜਨਮ ਤੋਂ ਪਹਿਲਾਂ ਕਿਹੜੀ ਪ੍ਰਥਾ ਲੋਕਾਂ ਵਿੱਚ ਆਮ ਸੀ? ਤਾਂ ਗੁਰੂ ਨਾਨਕ ਦੇਵ ਜੀ ਦੇ ਜਨਮ ਤੋਂ ਪਹਿਲਾਂ ਅੰਧ ਵਿਸ਼ਵਾਸ ਪ੍ਰਥਾ ਜੋ ਲੋਕਾਂ ਵਿੱਚ ਆਮ ਸੀ। ਲੋਕ ਧਾਰਮਿਕ ਡਰ ਤੇ ਟੋਟਕਿਆਂ ਤੇ ਵਿਸ਼ਵਾਸ ਕਰਦੇ ਸਨ। ਵਧਦੇ ਹਾਂ ਅੱਗੇ। ਉਸ ਸਮੇਂ ਕਿਸਾਨ ਕਿਹੜੀ ਸਥਿਤੀ ਵਿੱਚ ਸਨ? ਆਰਥਿਕ ਤੌਰ ਤੇ ਮਜ਼ਬੂਤ, ਗਰੀਬ ਤੇ ਕਰਜ਼ਦਾਰ, ਰਾਜੇ ਦੇ ਬਰਾਬਰ, ਵਪਾਰੀ ਵਰਗ ਦੇ ਨਾਲ। ਹਾਂਜੀ, ਦੱਸੋ, ਉਸ ਸਮੇਂ ਕਿਸਾਨ ਕਿਹੜੀ ਸਥਿਤੀ ਵਿੱਚ ਸਨ? ਤਾਂ ਉਸ ਸਮੇਂ ਕਿਸਾਨ ਗਰੀਬ ਤੇ ਕਰਜ਼ਦਾਰ ਸਨ। ਟੈਕਸ ਤੇ ਜ਼ਿਮੀਂਦਾਰਾਂ ਦੇ ਜ਼ੁਲਮ ਕਾਰਨ ਉਹ ਪੀੜਤ ਸਨ, ਜਿਸ ਕਾਰਨ ਉਹਨਾਂ ਦੀ ਸਥਿਤੀ ਗਰੀਬੀ ਵਾਲੀ ਤੇ ਕਰਜ਼ਦਾਰ ਸੀ। ਵਧਦੇ ਹਾਂ ਅੱਗੇ। ਗੁਰੂ ਨਾਨਕ ਦੇਵ ਜੀ ਦੇ ਜਨਮ ਤੋਂ ਪਹਿਲਾਂ ਲੋਕਾਂ ਦੇ ਧਾਰਮਿਕ ਜੀਵਨ ਵਿੱਚ ਕੀ ਘਾਟ ਸੀ? ਨੈਤਿਕਤਾ, ਵਿਗਿਆਨ, ਸੰਪਤੀ, ਸੰਗਠਨ। ਹਾਂਜੀ, ਦੱਸੋ, ਗੁਰੂ ਨਾਨਕ ਦੇਵ ਜੀ ਦੇ ਜਨਮ ਤੋਂ ਪਹਿਲਾਂ ਲੋਕਾਂ ਦੇ ਧਾਰਮਿਕ ਜੀਵਨ ਵਿੱਚ ਕੀ ਘਾਟ ਸੀ? ਤਾਂ ਉਹਨਾਂ ਦੇ ਜੀਵਨ ਵਿੱਚ ਹੈ ਜੋ ਨੈਤਿਕਤਾ ਦੀ ਘਾਟ ਸੀ। ਧਾਰਮਿਕ ਰਸਮਾਂ ਤੱਕ ਹੀ ਸੀਮਿਤ ਰਹੇ, ਆਚਰਣ ਦੀ ਘਾਟ ਸੀ। ਵਧਦੇ ਹਾਂ 45 ਨੰਬਰ ਪ੍ਰਸ਼ਨ ਵੱਲ। ਗੁਰੂ ਨਾਨਕ ਦੇਵ ਜੀ ਦੇ ਜਨਮ ਤੋਂ ਪਹਿਲਾਂ ਹਿੰਦੂ ਸਮਾਜ ਵਿੱਚ ਬ੍ਰਾਹਮਣਾਂ ਦੀ ਸਥਿਤੀ ਕਿਹੋ ਜਿਹੀ ਸੀ? ਸਭ ਤੋਂ ਉੱਚੀ, ਸਭ ਤੋਂ ਹੇਠਾਂ, ਸਮਾਨ, ਗੁਲਾਮ। ਹਾਂਜੀ, ਦੱਸੋ, ਗੁਰੂ ਨਾਨਕ ਦੇਵ ਜੀ ਦੇ ਜਨਮ ਤੋਂ ਪਹਿਲਾਂ ਹਿੰਦੂ ਸਮਾਜ ਵਿੱਚ ਬ੍ਰਾਹਮਣਾਂ ਦੀ ਸਥਿਤੀ ਕਿਹੋ ਜਿਹੀ ਸੀ? ਤਾਂ ਉਸ ਸਮੇਂ ਹਿੰਦੂ ਸਮਾਜ ਵਿੱਚ ਜੋ ਬ੍ਰਾਹਮਣਾਂ ਦੀ ਸਥਿਤੀ ਸੀ, ਸਭ ਤੋਂ ਉੱਚੀ ਸੀ ਅਤੇ ਸ਼ੂਦਰਾਂ ਦੀ ਹੈ ਜੋ ਸਭ ਤੋਂ ਨੀਵੀਂ ਸੀ। ਜਾਤ ਪਾਤ ਦੇ ਆਧਾਰ 'ਤੇ ਵਿਤਕਰਾ ਕੀਤਾ ਜਾਂਦਾ ਸੀ ਅਤੇ ਹਿੰਦੂ ਸਮਾਜ ਦਾ ਵਿੱਚ ਬ੍ਰਾਹਮਣਾਂ ਦਾ ਬੋਲਬਾਲਾ ਸੀ। ਵਧਦੇ ਹਾਂ ਅੱਗੇ। ਗੁਰੂ ਨਾਨਕ ਦੇਵ ਜੀ ਦੇ ਜਨਮ ਤੋਂ ਪਹਿਲਾਂ ਮੁਸਲਿਮ ਸ਼ਾਸਕ ਲੋਕਾਂ ਨਾਲ ਕਿਹੋ ਜਿਹਾ ਵਿਵਹਾਰ ਕਰਦੇ ਸਨ? ਸਮਾਨਤਾ ਨਾਲ, ਧਾਰਮਿਕ ਜ਼ੁਲਮ ਨਾਲ, ਪ੍ਰੇਰਨਾ ਨਾਲ, ਸਾਂਝ ਨਾਲ। ਹਾਂਜੀ, ਤਾਂ ਗੁਰੂ ਨਾਨਕ ਦੇਵ ਜੀ ਦੇ ਜਨਮ ਤੋਂ ਪਹਿਲਾਂ ਜੋ ਮੁਗਲ ਸ਼ਾਸਕ ਲੋਕਾਂ ਨਾਲ ਧਾਰਮਿਕ ਜ਼ੁਲਮ ਵਾਲਾ ਵਿਵਹਾਰ ਕਰਦੇ ਸਨ। ਕਈ ਸ਼ਾਸਕ ਹਿੰਦੂਆਂ 'ਤੇ ਧਾਰਮਿਕ ਜ਼ੁਲਮ ਕਰਦੇ ਸਨ ਅਤੇ ਉਹਨਾਂ ਨੂੰ ਜ਼ਬਰਦਸਤੀ ਜ਼ਬਰਦਸਤੀ ਆਪਣਾ ਧਰਮ ਕਬੂਲ ਕਰਵਾਉਂਦੇ ਸਨ। ਵਧਦੇ ਹਾਂ 47 ਨੰਬਰ ਪ੍ਰਸ਼ਨ ਵੱਲ। ਗੁਰੂ ਨਾਨਕ ਦੇਵ ਜੀ ਦੇ ਜਨਮ ਤੋਂ ਪਹਿਲਾਂ ਸਮਾਜ ਵਿੱਚ ਸਭ ਤੋਂ ਵੱਡੀ ਬੁਰਾਈ ਕਿਹੜੀ ਸੀ? ਜਾਤੀ ਪ੍ਰਥਾ, ਅਮੀਰੀ, ਵਿਦੇਸ਼ੀ ਰਾਜ, ਵਪਾਰ। ਹਾਂਜੀ, ਤਾਂ ਗੁਰੂ ਨਾਨਕ ਦੇਵ ਜੀ ਦੇ ਜਨਮ ਤੋਂ ਪਹਿਲਾਂ ਜੋ ਸਮਾਜ ਵਿੱਚ ਸਭ ਤੋਂ ਵੱਡੀ ਬੁਰਾਈ ਸੀ, ਉਹ ਜਾਤ ਪ੍ਰਥਾ ਸੀ। ਜੋ ਸਮਾਜ ਸੀ, ਅਲੱਗ-ਅਲੱਗ ਜਾਤਾਂ ਵਿੱਚ ਵੰਡਿਆ ਹੋਇਆ ਸੀ ਅਤੇ ਜਾਤ ਦੇ ਆਧਾਰ 'ਤੇ ਵਿਤਕਰਾ ਹੁੰਦਾ ਸੀ। ਸਮਾਜ ਜਾਤੀ ਪ੍ਰਥਾ ਦੇ ਜਾਲ ਵਿੱਚ ਫਸਿਆ ਹੋਇਆ ਸੀ। ਵਧਦੇ ਹਾਂ ਆਪਣੇ ਅੱਜ ਦੇ 48 ਨੰਬਰ ਪ੍ਰਸ਼ਨ ਵੱਲ ਤੇ ਲਾਸਟ ਪ੍ਰਸ਼ਨ ਵੱਲ। ਗੁਰੂ ਨਾਨਕ ਦੇਵ ਜੀ ਦੇ ਜਨਮ ਸਮੇਂ ਪੰਜਾਬ ਦਾ ਧਾਰਮਿਕ ਦ੍ਰਿਸ਼ ਕਿਹੋ ਜਿਹਾ ਸੀ? ਹਿੰਦੂ ਤੇ ਮੁਸਲਮਾਨ ਵਿੱਚ ਵੰਡਿਆ, ਏਕਤਾ ਵਾਲਾ, ਵਿਗਿਆਨਿਕ, ਗੁਰਮਤਿ ਪ੍ਰਧਾਨ। ਹਾਂਜੀ, ਤਾਂ ਗੁਰੂ ਨਾਨਕ ਦੇਵ ਜੀ ਦੇ ਜਨਮ ਸਮੇਂ ਪੰਜਾਬ ਦਾ ਜੋ ਧਾਰਮਿਕ ਦ੍ਰਿਸ਼ ਸੀ, ਉਹ ਹਿੰਦੂ ਤੇ ਮੁਸਲਮਾਨਾਂ ਵਿੱਚ ਵੰਡਿਆ ਹੋਇਆ ਸੀ। ਹਾਂਜੀ, ਦੱਸੋ ਕਿਵੇਂ ਲੱਗੀ ਤੁਹਾਨੂੰ ਅੱਜ ਦੀ ਕਲਾਸ? ਕਲਾਸ ਵਧੀਆ ਲੱਗੀ ਹੋਵੇ ਤਾਂ ਕਲਾਸ ਨੂੰ ਲਾਈਕ, ਸ਼ੇਅਰ ਜ਼ਰੂਰ ਕਰਨਾ। Thanks for watching. ਮਿਲਦੇ ਹਾਂ ਕੱਲ੍ਹ ਨੂੰ ਨਵੇਂ ਟੌਪਿਕ ਦੇ ਨਾਲ।